ਹਾਜੀ ਪੀਰ ਪਾਸ 8652 ਫੁੱਟ ਦੀ ਉਚਾਈ ਦੇ ਉੱਪਰ ਉੜੀ ਦੇ ਦੱਖਣ ਦੇ ਵਿੱਚ ਹੈਗਾ ਤੇ ਸੀਜ਼ ਫਾਇਰ ਲਾਈਨ ਤੋਂ ਪੂਰੇ 8 ਕਿਲੋਮੀਟਰ ਦੀ ਦੂਰੀ ਤੇ ਆ। 1949 ਦੇ ਭਾਰਤ ਤੇ ਪਾਕਿਸਤਾਨ ਦੇ ਆਪਸ ਦੇ ਸਮਝੌਤੇ ਦੇ ਦੌਰਾਨ ਹਾਜੀ ਪੀਰ ਪਾਸ ਨੂੰ ਪਾਕਿਸਤਾਨ ਨੂੰ ਦਿੱਤਾ ਗਿਆ ਤੇ ਦੋਨੇ ਹੀ ਸਾਈਡ ਨੂੰ ਸੀਜ਼ ਫਾਇਰ ਲਾਈਨ ਤੋਂ 5-500 ਮੀਟਰ ਦੂਰ ਰਹਿਣ ਲਈ ਕਹਿ ਦਿੱਤਾ ਗਿਆ। ਇਹਨਾਂ ਪਹਾੜਾਂ ਦੇ ਉੱਪਰ ਪਾਕਿਸਤਾਨ ਦੀਆਂ ਤਿੰਨ ਪੋਸਟਾਂ ਮੌਜੂਦ ਨੇ, ਜਿਹੜੀਆਂ ਕਿ ਸ਼੍ਰੀਨਗਰ ਲੇਹ ਦੀ ਪੂਰੀ ਦੀ ਪੂਰੀ ਸੜਕ ਦੇ ਉੱਪਰ ਨਿਗਾਹ ਰੱਖ ਸਕਦੀਆਂ ਨੇ। 1965 ਦੇ ਦੌਰਾਨ, 1965 ਦੇ ਸਟਾਰਟਿੰਗ ਵਾਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਤਿੰਨੇ ਹੀ ਪੋਸਟਾਂ ਤੋਂ ਇਸ ਲਾਈਨ ਦੇ ਉੱਪਰ, ਇਸ ਸੜਕ ਦੇ ਉੱਪਰੋਂ ਜਿਹੜੇ ਲੰਘ ਰਹੇ ਇੰਡੀਅਨ ਆਰਮੀ ਦੇ ਟਰੱਕ ਸੀ, ਕਨਵਾਈ ਸੀ, ਉਹਨਾਂ ਦੇ ਉੱਪਰ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਆ। ਮਈ ਆਉਂਦੇ ਆਉਂਦੇ ਇੱਕ ਬਹੁਤ ਵੱਡੀ ਗੁਰੀਲਾ ਫੋਰਸ ਤਿਆਰ ਕੀਤੀ ਜਾਂਦੀ ਆ ਪਾਕਿਸਤਾਨ ਦੁਆਰਾ, ਪਾਕਿਸਤਾਨ ਦੀ ਆਰਮੀ ਦੇ ਦੁਆਰਾ। ਇਹਨਾਂ ਦਾ ਪਲਾਨ ਹੈ ਇੰਡੀਆ ਦੀ ਐਂਟਰੀ ਪੁਆਇੰਟ, ਬਹੁਤ ਸਾਰੇ ਅਲੱਗ-ਅਲੱਗ ਪੁਆਇੰਟਸ ਤੋਂ ਇੰਡੀਆ ਦੇ ਵਿੱਚ ਐਂਟਰ ਹੋਇਆ ਜਾਊਗਾ, ਸ਼੍ਰੀਨਗਰ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾਊਗੀ, ਜਿੰਨੀਆਂ ਵੀ ਟੈਲੀਫੋਨ ਲਾਈਨਸ ਨੇ ਉਹਨਾਂ ਨੂੰ ਕੱਟ ਕੀਤਾ ਜਾਊਗਾ, ਸਾਰੇ ਪੁਲਾਂ ਨੂੰ ਤੋੜਿਆ ਜਾਊਗਾ ਤਾਂ ਕਿ ਸ਼੍ਰੀਨਗਰ ਨੂੰ ਪੂਰੇ ਇੰਡੀਆ ਤੋਂ ਬਿਲਕੁਲ ਅਲੱਗ-ਥਲੱਗ ਕੀਤਾ ਜਾ ਸਕੇ। ਇਸ ਫੋਰਸ ਦਾ ਨਾਮ ਦਿੱਤਾ ਗਿਆ ਜਿਬਰਾਲਟਰ ਫੋਰਸ ਤੇ ਇਹਦੀ ਅਗਵਾਈ ਕਰ ਰਹੇ ਸੀਗੇ ਪਾਕਿਸਤਾਨ ਆਰਮੀ ਦੇ ਮੇਜਰ ਜਨਰਲ ਅਖਤਰ ਹੁਸੈਨ ਮਲਿਕ। ਅਗਸਤ ਦੇ ਪਹਿਲੇ ਹਫ਼ਤੇ ਦੇ ਦੌਰਾਨ ਜਿਬਰਾਲਟਰ ਫੋਰਸ ਦੇ ਬਹੁਤ ਸਾਰੇ ਲੜਾਕੇ ਆਪਣੀ ਨਾਰਮਲ ਆਰਮੀ ਦੀ ਯੂਨੀਫਾਰਮ ਤੋਂ ਹਟਾ ਕੇ ਬਿਲਕੁਲ ਨਾਰਮਲ ਜਿਹੜਾ ਕਸ਼ਮੀਰੀ ਲੋਕਾਂ ਦਾ ਪਹਿਰਾਵਾ ਸਲਵਾਰ ਕਮੀਜ਼ ਹੈਗਾ, ਉਹਦੇ ਵਿੱਚ ਹੀ ਹਥਿਆਰ ਲੈ ਕੇ ਇੰਡੀਆ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਤੋਂ ਐਂਟਰ ਹੁੰਦੇ ਆ, ਤਾਂ ਕਿ ਆਮ ਲੋਕਲ ਲੋਕਾਂ ਦੇ ਵਿੱਚੋਂ ਆਸਾਨੀ ਦੇ ਨਾਲ ਗੁੰਮ ਜਾਣ ਤੇ ਆਰਮੀ ਨੂੰ, ਇੰਡੀਅਨ ਆਰਮੀ ਨੂੰ ਉਹਨਾਂ ਦਾ ਪਤਾ ਨਾ ਲੱਗੇ। 15 ਅਗਸਤ ਆਉਂਦੇ ਆਉਂਦੇ ਇੰਡੀਅਨ ਆਰਮੀ ਇਸ ਜਿਬਰਾਲਟਰ ਫੋਰਸ ਨੂੰ ਵਾਪਸ ਪਿੱਛੇ ਧੱਕ ਦਿੰਦੀ ਆ ਤੇ ਇਹਨਾਂ ਤਿੰਨੇ ਹੀ ਪਾਕਿਸਤਾਨੀ ਪੋਸਟਾਂ, ਜਿੱਥੋਂ ਪਹਿਲਾਂ ਇਹ ਪੂਰੀ ਦੀ ਪੂਰੀ ਫਾਇਰਿੰਗ ਸ਼ੁਰੂ ਕੀਤੀ ਗਈ, ਇਹਨਾਂ ਤਿੰਨੇ ਪੋਸਟਾਂ ਨੂੰ ਆਪਣੇ ਕਬਜ਼ੇ 'ਚ ਕਰ ਲੈਂਦੀ ਆ। ਪਰ ਇੱਥੇ ਆ ਕੇ ਇੰਡੀਅਨ ਆਰਮੀ ਦੇ ਵੱਡੇ ਜਨਰਲ, ਵੱਡੇ ਅਫਸਰ ਇੱਕ ਫੈਸਲਾ ਲੈਂਦੇ ਆ ਕਿ ਜੇ ਅੱਗੇ ਤੋਂ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਬਹੁਤ ਵੱਡੀ ਤਾਦਾਦ ਦੇ ਵਿੱਚ ਪਾਕਿਸਤਾਨ ਆਰਮੀ ਦਾ ਇੰਡੀਆ 'ਚ ਘੁਸ ਜਾਣਾ ਵਾ, ਉਹਨੂੰ ਬੰਦ ਕਰਨਾ ਵਾ, ਤਾਂ ਸਾਨੂੰ ਹਾਜੀ ਪੀਰ ਪਾਸ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨਾ ਪਊਗਾ, ਜਿਹੜਾ ਕਿ 1949 ਦੇ ਵਿੱਚ ਅਗਰੀਮੈਂਟ ਦੇ ਦੌਰਾਨ ਪਾਕਿਸਤਾਨ ਕੋਲ ਚਲਾ ਗਿਆ। ਪੱਛਮੀ ਕਮਾਂਡ ਦੇ ਜਨਰਲ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਭਾਰਤੀ ਫੌਜ ਦੀ 68 ਇਨਫੈਂਟਰੀ ਬ੍ਰਿਗੇਡ ਨੂੰ ਇਸ ਚੀਜ਼ ਦੇ ਲਈ ਆਰਡਰ ਦਿੰਦੇ ਆ। ਇਹ ਜ਼ਿੰਮੇਵਾਰੀ 68 ਇਨਫੈਂਟਰੀ ਬ੍ਰਿਗੇਡ ਦੇ ਉੱਪਰ ਸੌਂਪੀ ਜਾਂਦੀ ਆ, ਹਾਜੀ ਪੀਰ ਪਾਸ ਦੇ ਉੱਪਰ ਕਬਜ਼ਾ ਕਰੋਗੇ। 68 ਇਨਫੈਂਟਰੀ ਬ੍ਰਿਗੇਡ ਦੇ ਆਪਣੇ ਕਮਾਂਡਰ, ਕਮਾਂਡਰ ਜੋਰਾਵਰ ਚੰਦ ਬਖਸ਼ੀ, ਇੱਕ ਪਲਾਨ ਦੇ ਅਕੋਰਡਿੰਗ ਆਪਣੇ ਲੜਾਕਿਆਂ ਨੂੰ, ਆਪਣੇ ਸੈਨਿਕਾਂ ਨੂੰ ਹਾਜੀ ਪੀਰ ਦੀ ਇਸ ਚੋਟੀ ਦੇ ਉੱਪਰ ਦੋ ਪਾਸਿਆਂ ਤੋਂ ਇਕੱਠਾ ਇੱਕੋ ਟਾਈਮ ਚੜ੍ਹਨ ਦਾ ਆਰਡਰ ਦਿੰਦੇ ਆ, ਤਾਂ ਕਿ ਪਾਕਿਸਤਾਨੀ ਜਿਹੜੇ ਲੜਾਕੇ ਬਿਲਕੁਲ ਉੱਪਰ ਬੈਠੇ ਆ, ਉਹਨਾਂ ਨੂੰ ਅਲੱਗ-ਅਲੱਗ ਡਾਇਰੈਕਸ਼ਨ ਦੇ ਵਿੱਚ ਲੜਨਾ ਪਵੇ। 68 ਇਨਫੈਂਟਰੀ ਬ੍ਰਿਗੇਡ ਦੀਆਂ ਦੋ ਬਟਾਲੀਅਨਾਂ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਇਹ ਇੱਕ ਅਜੀਬ ਕੰਬੀਨੇਸ਼ਨ ਸੀਗਾ, ਅਜੀਬ ਮਿਲਾਪ ਸੀਗਾ। ਇੱਕ ਪਾਸੇ ਸੀਗੀ, ਇੱਕ ਪਾਸੇ ਤੋਂ ਹਾਜੀ ਪੀਰ ਦੇ ਉੱਪਰ ਚੜ੍ਹਾਈ ਕਰਨ ਵਾਲੀ ਇੱਕ ਪਾਰਾ। ਇੱਕ ਪਾਰਾ ਇੰਡੀਅਨ ਆਰਮੀ ਦੀ ਸਭ ਤੋਂ ਪੁਰਾਣੀ ਬਟਾਲੀਅਨ ਆ ਤੇ ਉਹਦੇ ਨਾਲ ਦੂਸਰੇ ਸਾਈਡ ਤੇ ਉੱਪਰੋਂ ਚੜੂਗੀ 19 ਪੰਜਾਬ। 19 ਪੰਜਾਬ ਸਭ ਤੋਂ ਨਵੀਂ ਬਟਾਲੀਅਨ ਆ। ਤਾਂ ਇੰਡੀਅਨ ਆਰਮੀ ਦੀ ਸਭ ਤੋਂ ਪੁਰਾਣੀ ਤੇ ਸਭ ਤੋਂ ਨਵੀਂ ਬਣੀ ਹੋਈ ਬਟਾਲੀਅਨ ਇਕੱਠੀਆਂ ਹਾਜੀ ਪੀਰ ਦੇ ਉੱਪਰ ਦੋ ਪਾਸੇ ਤੋਂ ਅਟੈਕ ਕਰਨਗੀ ਤੇ ਰਿਜ਼ਰਵ ਦੇ ਵਿੱਚ ਰਹੂਗੀ, ਇਹਨਾਂ ਦੋਨਾਂ ਦੀ ਪੂਰੀ ਲੋੜ ਪੈਣ ਦੇ ਉੱਪਰ ਮਦਦ ਕਰੂਗੀ ਚਾਰ ਰਾਜਪੂਤ ਬਟਾਲੀਅਨ, ਜਿਹੜੀ ਕਿ ਕਾਰਗਿਲ ਦੀ ਲੜਾਈ ਦੇ ਵਿੱਚ ਬਾਅਦ ਦੇ ਵਿੱਚ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਨਾਮਣਾ ਖੱਟਿਆ ਵਾ। 24 ਤੇ 25 ਅਗਸਤ ਦੀ ਦਰਮਿਆਨੀ ਰਾਤ ਇੱਕ ਪਾਰਾ ਦੇ ਨੌਜਵਾਨ ਬਹਾਦਰ ਲੜਾਕੇ ਇੱਕ ਅਖੀਰਲੀ ਵਾਰੀ ਰਾਤ ਦਾ ਢਿੱਡ ਭਰ ਕੇ ਖਾਣਾ ਖਾਂਦੇ ਆ। ਉਸ ਤੋਂ ਬਾਅਦ ਆਪਣੇ ਝੋਲਿਆਂ ਦੇ ਵਿੱਚ, ਆਪਣੇ ਬੈਗਾਂ ਦੇ ਵਿੱਚ ਕੁਝ ਸ਼ੱਕਰਪਾਰੇ ਤੇ ਕੁਝ ਬਿਸਕੁਟ ਵਗੈਰਾ ਲੈ ਕੇ, ਆਪਣੇ ਬੂਟਾਂ ਦੇ ਫੀਤੇ ਬੰਨ੍ਹ ਕੇ ਤੇ ਆਪਣੇ ਮੋਢਿਆਂ ਦੇ ਉੱਪਰ ਆਪਣੇ ਹਥਿਆਰਾਂ ਨੂੰ ਲੱਦ ਕੇ ਆਪਣੀ ਚੜ੍ਹਾਈ ਹਾਜੀ ਪੀਰ ਦੀ ਸ਼ੁਰੂ ਕਰਦੇ ਆ। ਪਿਛਲੇ 2 ਦਿਨਾਂ ਤੋਂ ਮੂਸਲਾਧਾਰ ਵਰਖਾ ਹੋ ਰਹੀ ਆ। ਇਹ ਅਟੈਕ 24 ਅਗਸਤ ਦੀ ਸਵੇਰ ਨੂੰ ਹੋਣਾ ਸੀ, ਪਰ ਇੰਨਾ ਜ਼ਿਆਦਾ ਮੀਂਹ ਪਿਆ, ਜਿਹੜਾ ਪਹਾੜੀ ਏਰੀਆ ਵਾ ਉਹ ਮਿੱਟੀ ਇੰਨੀ ਕੁ ਸਲਿੱਪਰੀ ਹੋ ਚੁੱਕੀ, ਉਹਦੇ ਤੇ ਚੜ੍ਹਨਾ ਤਕਰੀਬਨ ਨਾਮੁਮਕਿਨ ਆ। ਇਸ ਕਰਕੇ ਇਹਨੂੰ 24 ਘੰਟੇ ਅੱਗੇ ਪਾਇਆ ਗਿਆ। ਜਿਸ ਏਰੀਏ ਦੇ ਵਿੱਚੋਂ ਇੱਕ ਪਾਰਾ 24 ਤੇ 25 ਅਗਸਤ ਦੀ ਰਾਤ ਨੂੰ ਆਪਣੀ ਚੜ੍ਹਾਈ ਸ਼ੁਰੂ ਕਰਦੀ ਆ, ਉਸ ਜਗ੍ਹਾ ਦਾ ਨਾਮ ਹੈ ਸੇਬ, ਤੇ ਜਿੱਥੇ ਸਭ ਤੋਂ ਪਹਿਲੀ ਵਾਰ ਇਹਨਾਂ ਦੀ ਮੁਲਾਕਾਤ ਹੋਣੀ ਆ ਪਾਕਿਸਤਾਨ ਦੇ ਲੜਾਕਿਆਂ ਦੇ ਨਾਲ, ਉਸ ਜਗ੍ਹਾ ਦਾ ਨਾਮ ਆ ਸੰਕ। ਇਹ ਦੋਨੇ ਹੀ ਪਹਾੜੀਆਂ ਤਕਰੀਬਨ ਇੱਕੋ ਜਿੰਨੀ ਹਾਈਟ ਦੇ ਉੱਪਰ ਹੈਗੀਆਂ ਨੇ। ਅਜੀਬ ਗੱਲ ਆ, ਕੁਝ ਘੰਟੇ ਤੋਂ ਬਾਅਦ ਇਹ ਦੋਨੇ ਲੜਾਕੇ ਆਪਸ ਦੇ ਵਿੱਚ ਜਿਹੜੇ ਇੱਕ ਖੂਨੀ ਝੜਪ ਲੜਨਗੇ ਇੱਕ ਦੂਸਰੇ ਨੂੰ, ਕਿਉਂਕਿ ਸੇਮ ਹਾਈਟ ਦੇ ਉੱਪਰ ਨੇ, ਕਲੀਅਰਲੀ ਤਿਆਰੀਆਂ ਹੁੰਦੀਆਂ ਦੇਖ ਸਕਦੇ ਆ। ਰਾਤ ਦੇ 10:30 ਵੱਜ ਚੁੱਕੇ ਆ। ਇੱਕ ਪਾਰਾ ਦੀਆਂ ਐਲਫਾ ਤੇ ਚਾਰਲੀ ਕੰਪਨੀਆਂ ਦੇ ਜਵਾਨ ਆਪਣੀ ਚੜ੍ਹਾਈ ਸਭ ਤੋਂ ਪਹਿਲਾਂ ਸ਼ੁਰੂ ਕਰ ਚੁੱਕੇ ਆ। ਪਲਾਨ ਇਹ ਹੈਗਾ ਕਿ ਸੇਬ ਤੋਂ 10:30 ਵਜੇ ਚੱਲ ਕੇ ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ, ਰੌਸ਼ਨੀ ਹੋਣ ਤੋਂ ਪਹਿਲਾਂ ਹੀ ਰਾਤ ਦੇ ਤਕਰੀਬਨ 2-3 ਵਜੇ ਤੱਕ ਸੰਕ ਦੇ ਵਿੱਚ ਪਹੁੰਚਿਆ ਜਾਵੇ ਤੇ ਪਾਕਿਸਤਾਨ ਦੀ ਇਸ ਰੈਜੀਮੈਂਟ ਦੇ ਉੱਪਰ ਇੱਕ ਸਰਪ੍ਰਾਈਜ਼ ਅਟੈਕ ਕੀਤਾ ਜਾਵੇ। ਪਰ ਇੱਕੋ ਹਾਈਟ ਦੇ ਹੋਣ ਕਰਕੇ ਪਾਕਿਸਤਾਨ ਦੇ ਲੜਾਕੇ ਕਲੀਅਰਲੀ ਇੱਕ ਪਾਰਾ ਦੀਆਂ ਇਹਨਾਂ ਦੋਨੇ ਕੰਪਨੀਆਂ ਨੂੰ ਇੱਥੋਂ ਨਿਕਲਦਾ ਦੇਖ ਸਕਦੇ ਸੀ। ਇਸ ਲੜਾਈ ਦੇ ਵਿੱਚ ਇੱਕ ਪਾਰਾ ਵੱਲੋਂ ਲੜਨ ਵਾਲੇ ਰਿਟਾਇਰਡ ਕਰਨਲ JS Bindra ਬਾਅਦ ਦੇ ਵਿੱਚ ਇਹ ਦੱਸਦੇ ਆ ਕਿ ਸਾਡਾ ਪਲਾਨ ਛੇਤੀ ਤੋਂ ਛੇਤੀ ਸੈਂਕ ਪਹੁੰਚਣ ਦਾ ਸੀਗਾ, ਪਰ ਰਾਤ ਦਾ ਹਨੇਰਾ ਇੰਨਾ ਕੁ ਜ਼ਿਆਦਾ ਘੁੱਪ ਸੀ ਤੇ ਮੀਂਹ ਇੰਨੀ ਕੁ ਜ਼ੋਰ ਦੀ ਪੈ ਰਿਹਾ ਸੀਗਾ ਕਿ ਜਿਹੜੇ ਲੜਾਕੇ ਸੀਗੇ ਅਲਫਾ ਤੇ ਚਾਰਲੀ ਕੰਪਨੀਆਂ ਦੇ, ਉਹ ਵਿਚਕਾਰ ਕਿਤੇ ਆਪਣਾ ਰਾਹ ਭੁੱਲ ਜਾਂਦੇ ਆ। 6 ਘੰਟੇ ਚੱਲਣ ਤੋਂ ਬਾਅਦ ਵੀ, ਜਿੱਥੇ ਉਹਨਾਂ ਨੂੰ ਲੱਗਦਾ ਕਿ ਸਿਰਫ 4 ਘੰਟੇ ਤੋਂ ਬਾਅਦ ਉਹਨਾਂ ਨੂੰ ਸੈਂਕ ਪਹੁੰਚ ਜਾਣਾ ਚਾਹੀਦਾ ਸੀ, 6 ਘੰਟੇ ਚੱਲਣ ਤੋਂ ਬਾਅਦ ਵੀ ਉਹ ਸੈਂਕ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦੇ। ਕੁਝ ਟਾਈਮ ਤੋਂ ਬਾਅਦ ਹੀ ਦਿਨ ਦਾ ਚੜ੍ਹਾਅ ਹੋਣਾ ਸ਼ੁਰੂ ਹੋ ਜਾਂਦਾ ਤੇ ਅਲਫਾ ਕੰਪਨੀ ਦੇ ਜਵਾਨ ਕਲੀਅਰਲੀ ਸੈਂਕ ਦੇ ਵਿੱਚ ਪੋਜੀਸ਼ਨ ਲਈ ਬੈਠੇ ਪਾਕਿਸਤਾਨੀ ਲੜਾਕਿਆਂ ਦੀ ਗੋਲੀਬਾਰੀ ਦਾ ਨਿਸ਼ਾਨਾ ਬਣ ਜਾਂਦੇ ਆ। ਉਹ ਬਿਲਕੁਲ ਉਹਨਾਂ ਦੀ ਫਾਇਰਿੰਗ ਲਾਈਨ ਦੇ ਵਿੱਚ ਨੇ। ਸੈਂਕ ਦੇ ਵਿੱਚ ਪਾਕਿਸਤਾਨੀ ਫੌਜੀਆਂ ਦੇ ਕੋਲੇ ਮੀਡੀਅਮ ਸਾਈਜ਼ ਦੀਆਂ ਮਸ਼ੀਨ ਗੰਨਾਂ ਤੇ 3 ਤੇ 4.2 ਕੈਲੀਬਰ ਦੇ ਮੋਰਟਾਰਸ ਨੇ, ਉਹਨਾਂ ਦੇ ਕੋਲੇ ਤੋਪਾਂ ਨੇ। ਅਸਲ ਦੇ ਵਿੱਚ ਸੈਂਕ ਦੇ ਵਿੱਚ ਬੈਠੇ ਪਾਕਿਸਤਾਨੀ ਲੜਾਕੇ ਪਿਛਲੇ ਬਹੁਤ ਘੰਟਿਆਂ ਤੋਂ ਹੀ ਇਹਨਾਂ ਦੋਨੇ ਕੰਪਨੀਆਂ ਦੇ ਜਵਾਨਾਂ ਦੇ ਉੱਪਰ ਨਿਗਾਹ ਰੱਖ ਰਹੇ ਸੀ ਤੇ ਜਦੋਂ ਹੀ ਉਹਨਾਂ ਦੀ ਫਾਇਰਿੰਗ ਲਾਈਨ ਦੇ ਵਿੱਚ ਆਉਂਦੀ ਆ ਅਲਫਾ ਕੰਪਨੀ, ਤਾਂ ਉਸੇ ਟਾਈਮ ਉਹਨਾਂ ਦੇ ਉੱਪਰ ਮਸ਼ੀਨ ਗੰਨਾਂ ਦੇ ਨਾਲ ਅਟੈਕ ਸ਼ੁਰੂ ਹੋ ਜਾਂਦਾ। ਪਾਕਿਸਤਾਨੀ ਲੜਾਕਿਆਂ ਨੂੰ ਕਲੀਅਰ ਐਡਵਾਂਟੇਜ ਹੈਗੀ ਆ, ਉਹ ਬਹੁਤ ਉੱਪਰ ਬੈਠੇ ਆ ਹਾਈਟ ਦੇ ਉੱਪਰ, ਜਦੋਂ ਕਿ ਅਲਫਾ ਕੰਪਨੀ ਦੇ ਜਵਾਨ ਰਾਤ ਨੂੰ, ਇੱਕ ਤਾਂ ਰਾਤ ਦੇ ਚੱਲੇ ਹੋਏ ਨੇ, ਉਹ ਥੱਕੇ ਹੋਏ ਨੇ, ਤੇ ਦੂਸਰਾ ਪਹਾੜੀ ਦਾ ਉਹ ਏਰੀਆ ਬਹੁਤ ਹੀ ਸਲਿਪਰੀ ਆ, ਉਹਨਾਂ ਨੂੰ ਪੈਰ ਰੱਖਣ ਦੀ ਵੀ ਪ੍ਰੋਪਰ ਜਗ੍ਹਾ ਨਹੀਂ ਹੈ। ਉਹਨੇ ਦੇ ਵਿਚਕਾਰ ਹਥਿਆਰ ਨੂੰ ਫੜਨਾ, ਉਹਨੂੰ ਲੋਡ ਕਰਨਾ ਤੇ ਉੱਪਰ ਵੱਲ ਨੂੰ ਹਮਲਾ ਕਰਨਾ, ਇਹ ਸਾਰਾ ਕੁਝ ਬਹੁਤ ਔਖਾ ਵਾ। ਅਲਫਾ ਕੰਪਨੀ ਦਾ ਸਿਰਫ ਇੱਕ ਜਵਾਨ, ਉਹਦਾ ਨਾਮ ਹੈ ਲਾਲ ਸਿੰਘ, ਬਿਲਕੁਲ ਪਹਾੜ ਦੀ ਚੋਟੀ ਦੇ ਉੱਪਰ ਪਹੁੰਚਣ ਦੇ ਵਿੱਚ ਸਫਲ ਹੁੰਦਾ, ਪਰ ਉੱਥੇ ਪਹੁੰਚਦੇ ਸਾਰ ਹੀ ਉਹਨੂੰ ਬਹੁਤ ਸਾਰੇ ਪਾਕਿਸਤਾਨੀ ਫੌਜੀ ਘੇਰ ਲੈਂਦੇ ਆ ਤੇ ਬੁਰੀ ਤਰ੍ਹਾਂ ਦੇ ਨਾਲ ਉਹਨੂੰ ਉੱਥੇ ਹੀ ਕਤਲ ਕਰ ਦਿੱਤਾ ਜਾਂਦਾ ਜਾਂ ਮਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਬਾਡੀ ਨੂੰ ਪਹਾੜੀ ਤੋਂ ਥੱਲੇ ਅਲਫਾ ਕੰਪਨੀ ਦੇ ਬਾਕੀ ਨੌਜਵਾਨਾਂ ਦੇ ਵੱਲ ਸਿੱਟ ਦਿੱਤਾ ਜਾਂਦਾ। ਸਵੇਰ ਦੇ 9:30 ਵਜੇ ਤੱਕ ਇਹ ਲੜਾਈ ਦੋਨੇ ਪਾਸਿਓਂ ਗੋਲਾਬਾਰੀ ਚੱਲਦੀ ਆ। ਅਲਫਾ ਕੰਪਨੀ ਦੇ ਟੋਟਲ 28 ਜਵਾਨ ਇਹਦੇ 'ਚ ਸ਼ਹੀਦ ਹੁੰਦੇ ਆ। ਦੋਨੇ ਹੀ ਕੰਪਨੀਆਂ ਉਸ ਤੋਂ ਬਾਅਦ ਅਲਫਾ ਤੇ ਚਾਰਲੀ ਵਾਪਸ ਆਪਣੇ ਬੇਸ ਕੈਂਪ ਦੇ ਵਿੱਚ ਪਹੁੰਚ ਜਾਂਦੀਆਂ ਨੇ। ਲਾਲ ਸਿੰਘ ਹੋਣਾਂ ਦੀ, ਸ਼ਹੀਦ ਲਾਲ ਸਿੰਘ ਹੋਣਾਂ ਦੀ ਡੈੱਡ ਬੋਡੀ ਉਸ ਤੋਂ ਬਾਅਦ ਕਦੇ ਵੀ ਉੱਥੋਂ ਟਰੇਸ ਨਹੀਂ ਕੀਤੀ ਜਾ ਸਕੀ, ਉੱਥੋਂ ਕਦੇ ਵੀ ਲੱਭੀ ਨਹੀਂ ਜਾ ਸਕੀ। ਅਗਲੀ ਰਾਤ ਆਉਂਦੀ ਆ 26 ਤੇ 27 ਦੀ ਤਰੀਕ ਦੀ ਦਰਮਿਆਨੀ ਰਾਤ। ਅਲਫਾ ਤੇ ਚਾਰਲੀ ਕੰਪਨੀਆਂ ਨੂੰ ਰੈਸਟ ਦਿੱਤੀ ਜਾਂਦੀ ਆ। ਇਹਨਾਂ ਦੀ ਥਾਂ ਦੇ ਉੱਪਰ ਦੋ ਹੋਰ ਕੰਪਨੀਆਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਆ। ਇਹਨਾਂ ਦੇ ਵਿੱਚੋਂ ਇੱਕ ਕੰਪਨੀ ਹੈਗੀ ਆ ਡੋਗਰਿਆਂ ਦੀ, ਉਹਦਾ ਨਾਮ ਹੈ ਬ੍ਰੈਵੋ ਕੰਪਨੀ, ਜਿਹਨੂੰ ਲੀਡ ਕਰ ਰਹੇ ਆ ਬ੍ਰਿਗੇਡੀਅਰ HA Patil, ਤੇ ਦੂਸਰੀ ਹੈਗੀ ਆ ਡੈਲਟਾ, ਜਿਹਨੂੰ ਲੀਡ ਕਰ ਰਹੇ ਆ ਮੇਜਰ ਅਰਵਿੰਦਰ ਸਿੰਘ।
ਪਿਛਲੀ ਵਾਰ ਦੀਆਂ ਦੋ ਗਲਤੀਆਂ ਨੂੰ ਇਸ ਵਾਰ ਠੀਕ ਕੀਤਾ ਗਿਆ। ਇੱਕ ਇਕੱਠੇ ਗਰੁੱਪ ਦੇ ਵਿੱਚ ਜਾਣ ਦੇ ਬਜਾਏ ਇਸ ਵਾਰ ਦੋਨੇ ਕੰਪਨੀਆਂ ਦੇ ਜਵਾਨ ਅਲੱਗ-ਅਲੱਗ ਛੋਟੀਆਂ-ਛੋਟੀਆਂ ਟੁਕੜੀਆਂ ਦੇ ਵਿੱਚ ਉੱਪਰ ਨੂੰ ਚੜ੍ਹਨਾ ਸ਼ੁਰੂ ਕਰਦੇ ਆ। ਤੇ ਇਸ ਤੋਂ ਇਲਾਵਾ ਉਹਨਾਂ ਦੇ ਬੇਸ ਕੈਂਪ ਸੇਬ ਤੋਂ ਜਿਹੜੀ ਇੰਡੀਅਨ ਆਰਮੀ ਦੀ ਆਰਟਿਲਰੀ ਹੁੰਦੀ ਆ, ਉਹ ਭਾਰੀ ਗੋਲਾਬਾਰੀ ਕਰਨਾ ਸ਼ੁਰੂ ਕਰਦੀ ਆ ਸੈਂਕ ਦੀ ਉਸ ਪਹਾੜੀ ਦੇ ਉੱਪਰ ਬੈਠੇ ਪਾਕਿਸਤਾਨੀ ਸੋਲਜਰਸ ਦੇ ਉੱਪਰ। ਤੇ ਭਾਰਤੀ ਤੋਪਾਂ ਦੀ ਪੂਰੀ ਦੀ ਪੂਰੀ ਨਿਗਰਾਨੀ ਤੇ ਜ਼ਿੰਮੇਵਾਰੀ ਹੈਗੀ ਆ ਦੱਖਣੀ ਭਾਰਤ ਦੇ ਇੱਕ ਨੌਜਵਾਨ ਅਫਸਰ ਕੈਪਟਨ ਨਾਇਡੂ ਦੇ ਉੱਪਰ। ਜਿੰਨੇ ਟਾਈਮ ਦੇ ਵਿੱਚ ਬ੍ਰੈਵੋ ਤੇ ਡੈਲਟਾ ਕੰਪਨੀਆਂ ਦੇ ਜਵਾਨ ਹੌਲੀ-ਹੌਲੀ ਪਹਾੜੀ ਦੇ ਉੱਪਰ ਚੜ੍ਹਦੇ ਆ, ਓਨੇ ਟਾਈਮ ਦੇ ਵਿੱਚ ਪਿੱਛੋਂ ਬੇਸ ਤੋਂ ਭਾਰਤੀ ਤੋਪਾਂ ਲਗਾਤਾਰ ਗੋਲਿਆਂ ਦਾ ਮੀਂਹ ਵਰਾਉਂਦੀਆਂ ਨੇ ਪਾਕਿਸਤਾਨੀ ਸੋਲਜਰਾਂ ਦੇ ਉੱਪਰ, ਤਾਂ ਕਿ ਉਹ ਆਪਣੇ ਬੰਕਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਪਹਾੜੀ ਦੇ ਉੱਪਰ ਚੜ੍ਹ ਰਹੇ ਇਹਨਾਂ ਦੋਨੇ ਕੰਪਨੀਆਂ ਦੇ ਸੈਨਿਕਾਂ ਦੇ ਉੱਪਰ ਗੋਲੀਬਾਰੀ ਨਾ ਕਰ ਸਕਣ। ਭਾਰਤੀ ਤੋਪਾਂ ਦੀ ਇਸ ਗੋਲਾਬਾਰੀ ਦੇ ਦੌਰਾਨ ਪਾਕਿਸਤਾਨ ਦੇ ਬਹੁਤ ਸਾਰੇ ਸੋਲਜਰਸ ਦੀ ਮੌਤ ਹੁੰਦੀ ਹੈ। ਇਹ ਗੋਲਾਬਾਰੀ ਇੰਨੀ ਕੁ ਜ਼ਿਆਦਾ ਖਤਰਨਾਕ ਸੀ ਕਿ ਸਵੇਰ ਦੇ 7:30 ਵਜੇ ਤੱਕ ਸੈਂਕ ਦੇ ਵਿੱਚੋਂ ਪੂਰੀ ਦੀ ਪੂਰੀ ਪਾਕਿਸਤਾਨ ਦੀ ਫੋਰਸ ਪਹਾੜੀ ਨੂੰ ਛੱਡ ਕੇ ਚਲੀ ਜਾਂਦੀ ਆ ਤੇ ਜਦੋਂ ਤੱਕ ਡੈਲਟਾ ਤੇ ਬ੍ਰੇਵੋ ਕੰਪਨੀਆਂ ਦੇ ਜਵਾਨ ਉੱਪਰ ਪਹੁੰਚਦੇ ਆ ਤਾਂ ਉਹਨਾਂ ਨੂੰ ਸਿਰਫ ਉੱਥੇ ਮਿਲਦੀਆਂ ਨੇ ਮਾਰੇ ਗਏ ਪਾਕਿਸਤਾਨੀ ਸੈਨਿਕਾਂ ਦੀਆਂ ਡੈੱਡ ਬਾਡੀਜ਼। ਡੈਲਟਾ ਤੇ ਬ੍ਰੇਵੋ ਕੰਪਨੀ ਦੇ ਜਵਾਨ ਆਪਣੇ ਅੱਗੇ ਭੱਜੇ ਜਾਂਦੇ ਦੁਸ਼ਮਣ ਦੇ ਪਿੱਛੇ ਜਾਣ ਦੀ ਸਲਾਹ ਕਰਦੇ ਨੇ। ਉਹਨਾਂ ਦਾ ਅਗਲਾ ਟਾਰਗੇਟ ਹੈਗਾ ਸਾਰ ਤੇ ਲਾਡੇ ਵਾਲੀ ਗਲੀ। ਇਹ ਦੋ ਪੁਆਇੰਟ ਨੇ ਜਿੱਥੇ ਪਾਕਿਸਤਾਨ ਦੇ ਸੋਲਜਰ ਹੁਣ ਜਾ ਸਕਦੇ ਆ। ਤਕਰੀਬਨ 8 ਵਜੇ ਸਵੇਰੇ 27 ਅਗਸਤ ਨੂੰ ਦੋਨੇ ਕੰਪਨੀਆਂ ਨੂੰ ਸਾਰ ਦੇ ਉੱਪਰ ਅਟੈਕ ਕਰਨ ਦਾ ਹੁਕਮ ਮਿਲ ਜਾਂਦਾ। ਡੈਲਟਾ ਤੇ ਬ੍ਰੇਵੋ ਕੰਪਨੀਆਂ ਦੇ ਜਵਾਨ ਇਹ ਉਮੀਦ ਕਰ ਰਹੇ ਸੀ ਕਿ ਸਾਰ ਤੇ ਲਾਡੇ ਵਾਲੀ ਗਲੀ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਹੀ ਖਤਰਨਾਕ ਲੜਾਈ ਹੋਊਗੀ, ਪਰ ਇਹਦੇ ਬਿਲਕੁਲ ਹੀ ਉਲਟ, ਜਦੋਂ ਤੱਕ ਉਹ ਸਾਰ ਤੇ ਲਾਡੇ ਵਾਲੀ ਗਲੀ ਪਹੁੰਚਦੇ ਆ ਤਾਂ ਉਹਨਾਂ ਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ, ਜਦੋਂ ਉਹ ਦੇਖਦੇ ਆ ਕਿ ਪਾਕਿਸਤਾਨੀ ਲੜਾਕੇ ਇਹਨਾਂ ਦੋਨੇ ਪੁਆਇੰਟਸ ਨੂੰ ਛੱਡ ਕੇ ਇਸ ਤੋਂ ਵੀ ਪਿੱਛੋਂ ਤੱਕ ਭੱਜ ਚੁੱਕੇ ਆ। ਇਸ ਲੜਾਈ ਤੋਂ ਬਾਅਦ ਬ੍ਰਿਗੇਡੀਅਰ ਜੋਰਾਵਰ ਬਖਸ਼ੀ ਇਹ ਦੱਸਦੇ ਆ ਕਿ ਸਾਡੀਆਂ ਦੋਨੇ ਕੰਪਨੀਆਂ ਦੇ ਲਈ ਸਾਰ ਤੇ ਲਾਡੇ ਵਾਲੀ ਗਲੀ ਪਹੁੰਚਣ ਦਾ ਰਸਤਾ ਇੰਨਾ ਕੁ ਸੰਕਰਾ ਸੀਗਾ ਕਿ ਸਿਰਫ ਇੱਕ ਟਾਈਮ ਦੇ ਉੱਪਰ ਇੱਕ ਹੀ ਜਵਾਨ ਉੱਥੋਂ ਦੀ ਲੰਘ ਸਕਦਾ ਸੀ। ਜੇ ਕਿਤੇ ਪਾਕਿਸਤਾਨ ਦੇ ਸੈਨਿਕ ਸਾਰ ਤੇ ਲਾਡੇ ਵਾਲੀ ਗਲੀ ਦੇ ਵਿੱਚ ਰੁਕੇ ਹੁੰਦੇ ਤਾਂ ਉਹ ਸਾਨੂੰ ਬਹੁਤ ਭਾਰੀ ਨੁਕਸਾਨ ਪਹੁੰਚਾ ਸਕਦੇ ਸੀ, ਪਰ ਉੱਥੇ ਉਹਨਾਂ ਨੇ ਲੜਨ ਦੇ ਨਾਲੋਂ ਆਪਣੀ ਜਾਨ ਬਚਾ ਕੇ ਭੱਜਣਾ ਬਿਹਤਰ ਸਮਝਿਆ। ਜਿੱਥੇ ਇੱਕ ਪਾਸੇ ਪਹਾੜੀ ਦੇ ਇੱਕ ਪਾਰਾ ਆਪਣੀ ਇਹ ਲੜਾਈ ਲੜ ਰਹੀ ਆ, ਪਹਾੜੀ ਦੇ ਬਿਲਕੁਲ ਦੂਸਰੇ ਪਾਸੇ 19 ਪੰਜਾਬ 26 ਅਗਸਤ ਦੀ ਰਾਤ ਨੂੰ ਤਕਰੀਬਨ 1:30 ਵਜੇ ਆਪਣੀ ਪਹਿਲੀ ਮੰਜ਼ਿਲ ਪਥਰਾ ਨਾਮ ਦੀ ਪਾਕਿਸਤਾਨੀ ਪੋਸਟ ਨੂੰ ਹਰਾ ਦਿੰਦੇ ਆ ਤੇ ਉਹਦੇ ਉੱਪਰ ਕਬਜ਼ਾ ਕਰ ਲੈਂਦੇ ਆ। ਪਰ 19 ਪੰਜਾਬ ਦੇ ਬਿਲਕੁਲ ਨਾਲ ਹੀ ਪਹਾੜੀ ਦੇ ਉੱਪਰ ਚੜ੍ਹੀ 4 ਰਾਜਪੂਤ ਦੀ ਬਟਾਲੀਅਨ ਜਿਨ੍ਹਾਂ ਦਾ ਕੰਮ ਸੀਗਾ, ਜਿਨ੍ਹਾਂ ਨੂੰ ਆਰਡਰ ਦਿੱਤਾ ਗਿਆ ਸੀ ਬਿਦੋਰੀ ਨਾਮ ਦੀ ਪੋਸਟ ਨੂੰ ਕਬਜ਼ੇ 'ਚ ਲੈਣਾ, ਉਹ ਉਹਨੂੰ ਕਬਜ਼ੇ 'ਚ ਕਰ ਪਾਉਣ ਦੇ ਵਿੱਚ ਸਫਲ ਨਹੀਂ ਹੁੰਦੇ। ਇਸ ਪੂਰੇ ਇਲਾਕੇ ਦੇ ਵਿੱਚ ਜਿਹੜਾ ਸਭ ਤੋਂ ਇੱਕ ਔਖਾ ਪੁਆਇੰਟ ਸੀ, ਉਹ ਸੀਗੀ ਬਿਦੋਰੀ ਨਾਂ ਦੀ ਇਹ ਪੋਸਟ, ਕਿਉਂਕਿ ਇੱਥੇ ਚੜ੍ਹਨਾ ਤਕਰੀਬਨ ਨਾਮੁਮਕਿਨ ਆ। ਬਿਲਕੁਲ ਖੜੀ ਚੜ੍ਹਾਈ ਆ, ਕਿਤੇ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਇੰਨੀ ਲਗਾਤਾਰ ਮੀਂਹ ਪੈਣ ਦੇ ਕਾਰਨ ਇੰਨਾ ਕੁ ਜ਼ਿਆਦਾ ਕੰਮ ਸਲਿੱਪਰੀ ਵੀ ਆ। ਇੰਨਾ ਸਮਾਨ ਆਪਣੇ ਨਾਲ ਲੈ ਕੇ, ਆਪਣੇ ਹਥਿਆਰਾਂ ਨੂੰ ਨਾਲ ਲੈ ਕੇ ਇਸ ਪੋਸਟ ਦੇ ਉੱਪਰ ਜਾਣਾ ਕਿਸੇ ਵੀ ਪੱਖ ਤੋਂ ਕੋਈ ਸੌਖਾ ਕੰਮ ਬਿਲਕੁਲ ਨਹੀਂ। ਚਾਰ ਰਾਜਪੂਤ, ਬਹੁਤ ਹੀ ਜ਼ਿਆਦਾ ਹੈਵੀ ਕੈਜੂਅਲਟੀਜ਼ ਹੁੰਦੀਆਂ ਨੇ। ਚਾਰ ਰਾਜਪੂਤ ਦੇ ਬਹੁਤ ਜ਼ਿਆਦਾ ਨੌਜਵਾਨ ਇੱਥੇ ਸ਼ਹੀਦ ਹੁੰਦੇ ਆ। 27 ਅਗਸਤ ਨੂੰ ਦੁਬਾਰਾ ਬ੍ਰਿਗੇਡੀਅਰ ਬਖਸ਼ੀ ਬਿਦੋਰੀ ਦੀ ਇਸ ਪੋਸਟ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਚਾਰ ਰਾਜਪੂਤ ਨੂੰ ਬਹੁਤ ਹੀ ਜ਼ਿਆਦਾ ਕੈਜੂਅਲਟੀ ਹੋਈਆਂ, ਉਹਨਾਂ ਦੇ ਬਹੁਤ ਸਾਰੇ ਲੜਾਕੇ ਸ਼ਹੀਦ ਹੋਏ ਆ, ਤਾਂ ਉਹਨਾਂ ਨੂੰ ਰੋਕਿਆ ਜਾਂਦਾ, ਬ੍ਰੇਕ ਦਿੱਤੀ ਜਾਂਦੀ ਆ। ਉਹਨਾਂ ਦੀ ਥਾਂ ਦੇ ਉੱਪਰ ਇਸ ਵਾਰ ਜ਼ਿੰਮੇਵਾਰੀ ਮਿਲੀ ਆ 7 ਬਿਹਾਰ ਨਾਮ ਦੀ ਬਟਾਲੀਅਨ ਨੂੰ, ਕਿਉਂਕਿ ਪਿਛਲੀ ਰਾਤ ਉਹਨਾਂ ਨੇ ਆਲਰੇਡੀ ਪੱਥਰਾਂ ਪੋਸਟ ਦੇ ਉੱਪਰ ਕਬਜ਼ਾ ਕੀਤਾ। ਪੂਰੀ ਰਾਤ 19 ਬਟਾਲੀਅਨ ਦੇ ਜਵਾਨ ਇੱਕ ਗਹਿਗੱਚ ਲੜਾਈ ਲੜਦੇ ਰਹੇ ਆ। ਪਰ 19 ਪੰਜਾਬ ਦੇ commanding officer Lieutenant Colonel Sampooran Singh General Bakshi ਦੇ ਇਸ ਡਿਸੀਜਨ ਤੋਂ ਖੁਸ਼ ਨਹੀਂ ਹੈਗੇ। ਉਹ ਨਹੀਂ ਚਾਹੁੰਦੇ ਕਿ ਉਹ ਇੱਕ ਬ੍ਰੇਕ ਲੈਣ ਤੇ ਉਹ ਚਾਹੁੰਦੇ ਆ ਕਿ ਪੱਥਰਾ ਦੀ ਇਸ ਇੱਕ ਤਰ੍ਹਾਂ ਨਾਲ ਅਣਜਿੱਤ ਪੋਸਟ ਦੇ ਉੱਪਰ ਜਦੋਂ ਕਬਜ਼ਾ ਹੋਵੇ ਤਾਂ ਉਹਨਾਂ ਦੇ ਆਪਣੇ ਯੋਧਿਆਂ ਦਾ ਨਾਮ ਵੀ ਉਹਦੇ ਵਿੱਚ ਸ਼ਾਮਲ ਹੋਵੇ। ਪਰ ਪ੍ਰੋਬਲਮ ਇਹ ਹੈਗੀ ਆ ਕਿ ਪੱਥਰਾ ਦੀ ਇਸ ਪੋਸਟ ਤੱਕ ਪਹੁੰਚਣ ਦਾ ਕੋਈ ਵੀ ਰਾਹ ਅਸਲ ਦੇ ਵਿੱਚ ਹੈ ਹੀ ਨਹੀਂ। ਪਰ ਲੈਫਟੀਨੈਂਟ ਕਰਨਲ ਸੰਪੂਰਨ ਸਿੰਘ ਤੇ ਉਹਨਾਂ ਦੇ ਐਡਜੂਟੈਂਟ ਮੇਜਰ ਜਨਰਲ, ਬਾਅਦ ਦੇ ਵਿੱਚ ਮੇਜਰ ਜਨਰਲ ਬਣੇ JR ਭੱਟੀ, ਇਹ ਦੋਨੇ ਅਗਲੇ ਕੁਝ ਘੰਟਿਆਂ ਦੇ ਵਿੱਚ ਪੱਥਰਾਂ ਨੂੰ ਜਾਣ ਵਾਲਾ ਇੱਕ ਫਿਰ ਵੀ ਥੋੜਾ ਜਿਹਾ ਸੌਖਾ, ਜਿੱਥੋਂ ਦੀ ਕਮ ਸੇ ਕਮ ਇਨਸਾਨ ਲੰਘ ਸਕਦਾ, ਇਹੋ ਜਿਹਾ ਇੱਕ ਰਾਹ ਲੱਭ ਲੈਂਦੇ ਆ ਤੇ 19 ਪੰਜਾਬ ਦੇ ਆਪਣੇ ਜਵਾਨਾਂ ਨੂੰ ਲੈ ਕੇ ਪੱਥਰਾਂ ਦੇ ਵੱਲ ਨੂੰ ਚਾਲੇ ਪਾ ਦਿੰਦੇ ਆ। ਬਟਾਲੀਅਨ ਨੂੰ ਲੜਾਈ ਦੇ ਵਿੱਚ ਲੜਦੇ ਹੋਏ ਪੂਰੇ 72 ਘੰਟੇ ਤੋਂ ਜ਼ਿਆਦਾ ਹੋ ਚੁੱਕੇ ਆ। ਇੰਨੇ ਭਾਰੀ ਮੀਂਹ ਦੇ ਵਿੱਚ, ਮੂਸਲਾਧਾਰ ਮੀਂਹ ਦੇ ਵਿੱਚ, ਭੁੱਖਣ ਭਾਣੇ, ਜਦੋਂ ਬਹੁਤ ਹੀ ਥੋੜਾ ਉਹਨਾਂ ਕੋਲ ਰਾਸ਼ਨ ਰਹਿ ਗਿਆ ਤੇ ਆਪਣੀ ਪਿੱਠ ਦੇ ਉੱਪਰ ਇੰਨਾ ਸਮਾਨ ਲੱਦ ਕੇ ਉਹ ਇੱਕ ਵਾਰੀ ਫੇਰ ਆਪਣੀ ਇੱਕ ਹੋਰ ਮੁਹਿੰਮ ਦੇ ਉੱਪਰ ਨਿਕਲ ਪਏ। 19 ਪੰਜਾਬ ਦਾ ਸਭ ਤੋਂ ਪਹਿਲਾ ਟਾਰਗੇਟ ਹੈਗਾ 28 ਅਗਸਤ ਨੂੰ ਪਹੁ ਫੁੱਟਣ ਤੋਂ ਪਹਿਲਾਂ, ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਬਿਦੋਰੀ ਨਾਮ ਦੀ ਇੱਕ ਜਗ੍ਹਾ ਦੇ ਉੱਪਰ ਪਹੁੰਚਣਾ। ਇੱਥੇ ਪਹੁੰਚਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ 11,500 ਫੁੱਟ ਦੀ ਉਚਾਈ ਦੇ ਉੱਪਰ ਇਹ ਜਗ੍ਹਾ ਹੈਗੀ ਆ। ਬਿਦੂਰੀ ਵੱਲ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ 19 ਪਾਰਾ ਦੇ ਜਵਾਨ ਇੱਕ ਬਹੁਤ ਹੀ ਅਜੀਬ ਦ੍ਰਿਸ਼ ਦੇਖਦੇ ਆ।
ਇੱਕ ਹੋਰ ਰਸਤੇ ਤੋਂ ਉਹਨਾਂ ਦੇ ਨਾਲ ਹੀ ਚੱਲੀ ਹੋਈ ਤੇ ਪਥਰਾ ਦੇ ਉੱਪਰ ਅਟੈਕ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਨ ਵਾਲੀ 7 ਬਿਹਾਰ ਰੈਜੀਮੈਂਟ ਰਸਤੇ ਦੇ ਵਿੱਚ ਉਹਨਾਂ ਨੂੰ ਮਿਲਦੀ ਆ, ਪਰ ਅੱਗੇ ਨੂੰ ਵੱਧਦੀ ਨਹੀਂ। ਉੱਥੋਂ ਬੁਰੀ ਤਰ੍ਹਾਂ ਦੇ ਨਾਲ ਹਾਰ ਕੇ ਬਹੁਤ ਸਾਰੇ ਜਵਾਨਾਂ ਨੂੰ ਸ਼ਹੀਦ ਕਰਵਾ ਕੇ ਵਾਪਸ ਆਉਂਦੇ ਹੋਏ। ਜਦੋਂ 19 ਪੰਜਾਬ ਦੇ ਇਹ ਨੌਜਵਾਨ ਆਪਣੇ ਸਾਹਮਣੇ ਆਪਣੇ ਹੀ ਸਾਥੀ ਸੈਨਿਕਾਂ ਨੂੰ ਉਧਰੋਂ ਵਾਪਸ ਆਉਂਦਾ ਦੇਖਦੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੀਆਂ ਡੈੱਡ ਬੋਡੀਜ਼, ਉਹਨਾਂ ਦੀਆਂ ਲਾਸ਼ਾਂ ਨੂੰ ਆਪਣੇ ਕੋਲੋਂ ਦੀ ਵਾਪਸ ਲੰਘਦਾ ਦੇਖਦੇ ਆ, ਬਹੁਤ ਸਾਰੇ ਉਹਨਾਂ ਵਿੱਚੋਂ ਜ਼ਖਮੀ ਨੇ, ਤਾਂ ਉਸ ਟਾਈਮ ਦੇ ਉੱਪਰ ਉਹਨਾਂ ਦੀ ਆਪਣੀ ਮਾਨਸਿਕਤਾ ਕੀ ਰਹੀ ਹੋਊਗੀ, ਇਹ ਵੀ ਇਹਦਾ ਆਪਾਂ ਆਪਣੇ ਨਾਰਮਲ ਕਮਰਿਆਂ ਦੇ ਵਿੱਚ, ਆਰਾਮਦਾਇਕ ਕਮਰਿਆਂ ਦੇ ਵਿੱਚ ਸੋਚ ਕੇ ਕਿਆਸ ਵੀ ਨਹੀਂ ਕਰ ਸਕਦੇ। ਦੂਸਰੇ ਪਾਸੇ, ਪਹਾੜੀ ਦੇ ਦੂਸਰੇ ਪਾਸੇ 8 ਵਜੇ ਜਦੋਂ ਹੀ ਅੱਗੇ ਅਟੈਕ ਕਰਨ ਦਾ ਹੁਕਮ ਮਿਲਦਾ, ਤਾਂ ਸਭ ਤੋਂ ਪਹਿਲਾਂ ਬਰੇਵੋ ਕੰਪਨੀ ਦੇ ਜਵਾਨ ਆਪਣੇ ਆਫੀਸਰ ਮੇਜਰ SB Verma ਦੀ ਅਗਵਾਈ ਦੇ ਵਿੱਚ ਅੱਗੇ ਵਧਦੇ ਆ। ਲਾਡੇ ਵਾਲੀ ਗਲੀ ਤੋਂ ਅੱਗੇ ਵਧ ਕੇ ਬਹੁਤ ਹੀ ਜ਼ਬਰਦਸਤ ਲੜਾਈ ਇਹਨਾਂ ਦੀ ਸ਼ੁਰੂ ਹੁੰਦੀ ਆ ਪਾਕਿਸਤਾਨ ਦੇ ਸੈਨਿਕਾਂ ਦੇ ਨਾਲ। ਇਹਨਾਂ ਤੋਂ ਕੁਝ ਮਿੰਟਾਂ ਤੋਂ ਬਾਅਦ ਹੁਕਮ ਮਿਲਦਾ ਚਾਰਲੀ ਕੰਪਨੀ ਨੂੰ, ਇਹਨਾਂ ਨੂੰ ਅਗਵਾਈ ਕਰ ਰਿਹਾ ਮੇਜਰ ਪਰਮਿੰਦਰ ਸਿੰਘ। ਇਹ ਦੋਨੇ ਹੀ ਕੰਪਨੀਆਂ, ਬਰੇਵੋ ਤੇ ਚਾਰਲੀ ਕੰਪਨੀਆਂ, ਅਗਲੇ ਕੁਝ ਮਿੰਟਾਂ ਦੇ ਵਿੱਚ ਹੀ ਇੱਕ ਪੂਰੀ ਗਹਿਗੱਚ ਘਮਸਾਨ ਵਾਲੀ ਲੜਾਈ ਦੇ ਵਿੱਚ ਉਲਝ ਜਾਂਦੀਆਂ ਨੇ। ਪਰ ਫਾਈਨਲੀ 29 ਅਗਸਤ ਨੂੰ ਸਵੇਰ ਦੇ 6 ਵਜੇ ਬਰੇਵੋ ਤੇ ਚਾਰਲੀ ਕੰਪਨੀਆਂ ਬਿਦੋਰੀ ਨਾਂ ਦੇ ਇੱਕ ਜਗ੍ਹਾ, ਜਿੱਥੇ ਬਹੁਤ ਜ਼ਿਆਦਾ ਤੈਨਾਤੀ ਹੁੰਦੀ ਆ ਪਾਕਿਸਤਾਨ ਦੇ ਸੋਲਜਰਸ ਦੀ, ਉਹਦੇ ਉੱਪਰ ਆਪਣਾ ਕਬਜ਼ਾ ਕਰ ਲੈਂਦੇ। ਉਧਰ ਲੈਫਟੀਨੈਂਟ ਕਰਨਲ ਸੰਪੂਰਨ ਸਿੰਘ ਦੇ ਆਪਣੇ ਜਵਾਨ ਜਿਹੜੇ ਹੈਗੇ ਆ, ਉਹ ਆਪਣਾ ਵਾਅਦਾ ਪੂਰਾ ਕਰਦੇ। ਪਥਰਾ ਨਾਮ ਦੀ ਉਸ ਚੋਟੀ ਦੇ ਉੱਪਰ ਪਹੁੰਚਣ ਦੇ ਲਈ ਪਹਿਲਾਂ ਲਗਾਤਾਰ 10,000 ਫੁੱਟ ਦੀ ਉਚਾਈ ਦੇ ਉੱਪਰ ਜਾਂਦੇ ਆ। ਉਸ ਤੋਂ ਬਾਅਦ ਪਹਾੜ ਤੋਂ ਉਹਨਾਂ ਨੂੰ ਥੱਲੇ ਉਤਰਨਾ ਹੁੰਦਾ, ਉਹ ਉਤਰਾਈ ਕਰਦੇ ਆ 4000 ਫੁੱਟ ਤੱਕ ਦੀ। 4000 ਫੁੱਟ ਤੋਂ ਵਾਪਸ ਫੇਰ ਸਿੱਧਾ ਜਾਣਾ ਉਹਨਾਂ ਨੇ 12,000 ਫੁੱਟ ਦੇ ਉੱਪਰ। ਇਹ ਪੂਰਾ ਦਾ ਪੂਰਾ ਕੰਮ ਉਹ ਕਰਦੇ ਆ 24 ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ। ਇਹ ਉਹ ਵਾਲੇ ਜਵਾਨ ਨੇ ਜਿਹੜੇ ਪਿਛਲੇ 4 ਦਿਨਾਂ ਤੋਂ ਲਗਾਤਾਰ ਲੜਾਈ ਦੇ ਵਿੱਚ, ਮਹਾਜ ਦੇ ਵਿੱਚ ਫਸੇ ਹੋਏ ਆ। ਫਾਈਨਲੀ 1 ਸਤੰਬਰ ਦੇ ਦਿਨ ਪਹਾੜੀ ਦੇ ਦੋਨੇ ਪਾਸੇ ਤੋਂ ਚੜ੍ਹ ਰਹੀਆਂ ਇੱਕ ਪਾਰਾ ਤੇ 19 ਪੰਜਾਬ ਦੀਆਂ ਬਟਾਲੀਅਨ ਇੱਕ ਜਗ੍ਹਾ ਦੇ ਉੱਪਰ ਇਕੱਠੀਆਂ ਹੁੰਦੀਆਂ ਨੇ। ਹੁਣ ਉਹਨਾਂ ਦੇ ਅਗਲਾ ਜਿਹੜਾ ਟਾਰਗੇਟ ਹੈਗਾ, ਉਹ ਜ਼ਿਆਰਤ ਨਾਮ ਦੀ ਅਗਲੀ ਇੱਕ ਪਾਕਿਸਤਾਨੀ ਪੋਸਟ ਆ। 19 ਪੰਜਾਬ ਦੀ ਡੈਲਟਾ ਕੰਪਨੀ ਇਸ ਪੋਸਟ ਦੇ ਉੱਪਰ ਦਿਨੇ ਹੀ, ਮਤਲਬ ਚਿੱਟੇ ਦਿਨ ਸੂਰਜ ਦੀ ਰੋਸ਼ਨੀ ਦੇ ਵਿੱਚ ਇੱਕ ਸਰਪ੍ਰਾਈਜ਼ ਅਟੈਕ ਕਰ ਦਿੰਦੀ ਆ ਤੇ ਕੁਝ ਘੰਟਿਆਂ ਦੇ ਵਿੱਚ ਹੀ ਇਹਨੂੰ ਆਪਣੇ ਕਬਜ਼ੇ 'ਚ ਲੈ ਲੈਂਦੀ ਆ। ਇਸੇ ਹੀ ਦਿਨ 6 ਡੋਗਰਾ ਨਾਮ ਦੀ ਇੱਕ ਬਟਾਲੀਅਨ ਨੂੰ ਗਿੱਟੀਆਂ ਨਾਮ ਦੀ ਇੱਕ ਹੋਰ ਪੋਸਟ ਹੈਗੀ ਆ, ਉਹਦੇ ਉੱਪਰ ਕਬਜ਼ਾ ਕਰਨ ਦਾ ਹੁਕਮ ਮਿਲਦਾ।
ਸਭ ਤੋਂ ਗੰਦੀਆਂ ਲੜਾਈਆਂ ਹਾਜੀ ਪੀਰ ਪਾਸ ਦੀਆਂ ਜਿਹੜੀਆਂ ਹੋਈਆਂ, ਉਹਨਾਂ ਦੇ ਵਿੱਚੋਂ ਇਹ ਗਿੱਟੀਆਂ ਦੀ ਲੜਾਈ ਇੱਕ ਹੈਗੀ ਆ। ਇੱਥੇ ਇੰਨੀ ਕੁ ਗਹਿਗੱਚ ਲੜਾਈ ਹੁੰਦੀ ਆ 6 ਡੋਗਰਾ ਦੀ ਪਾਕਿਸਤਾਨ ਦੇ ਸੈਨਿਕਾਂ ਦੇ ਨਾਲ ਕਿ ਫਾਈਨਲੀ ਇਹ ਲੜਾਈ ਹੱਥੋਂ ਹੱਥੀ ਤੱਕ ਦੀ ਸ਼ੁਰੂ ਹੋ ਜਾਂਦੀ ਆ। ਦੋਨੇ ਪਾਸੇ ਦੇ ਸੈਨਿਕ ਇੰਨੇ ਇਕੱਠੇ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਘਿਰ ਜਾਂਦੇ ਆ ਕਿ ਬੰਦੂਕਾਂ ਵਗੈਰਾ ਸਭ ਕੁਝ ਖਤਮ ਹੋਣ ਤੋਂ ਬਾਅਦ ਸੰਗੀਨੋ ਸੰਗੀਨੀ ਸਿਰਫ ਆਪਣੇ ਹੱਥਾਂ ਮੁੱਕਿਆਂ ਦੇ ਨਾਲ ਹੀ ਇੱਕ ਦੂਸਰੇ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਤੇ ਇਸੇ ਲੜਾਈ ਦੇ ਵਿੱਚ, ਇਹਦੇ ਵਿੱਚ 19 ਪੰਜਾਬ ਦੇ ਆਪਣੇ ਕਮਾਂਡਰ ਮੇਜਰ ਰਣਬੀਰ ਸਿੰਘ ਤੇ 6 ਡੋਗਰਾ ਦੇ ਆਪਣੇ ਕਮਾਂਡਰ ਮੇਜਰ ਲਾਲੀ, ਇਹ ਦੋਨੇ ਹੀ ਇਸੇ ਲੜਾਈ ਦੇ ਵਿੱਚ ਸ਼ਹੀਦ ਹੁੰਦੇ ਆ ਤੇ ਬਾਅਦ ਦੇ ਵਿੱਚ ਦੋਨਾਂ ਨੂੰ ਸਰਕਾਰ ਵੱਲੋਂ ਵੀਰ ਚੱਕਰ ਦਿੱਤਾ ਜਾਂਦਾ। ਟੋਟਲ ਗਿੱਟੀਆਂ ਦੀ ਇਸ ਲੜਾਈ ਦੇ ਵਿੱਚ ਭਾਰਤ ਦੇ 21 ਜਵਾਨ ਸ਼ਹੀਦ ਹੁੰਦੇ ਆ, ਪਰ ਫਾਈਨਲੀ ਗਿੱਟੀਆਂ ਦੇ ਉੱਪਰ ਕਬਜ਼ਾ ਕੀਤਾ ਜਾਂਦਾ। ਹੁਣ ਅਗਲੀ ਮੁਹਿੰਮ ਹੈਗੀ ਆ ਜਿਹਨੂੰ ਕਿਹਾ ਜਾਂਦਾ ਪੁਆਇੰਟ 8777। ਪੁਆਇੰਟ 8777 ਨਾਂ ਦੀ ਅਗਲੀ ਪਾਕਿਸਤਾਨੀ ਪੋਸਟ ਹੈਗੀ ਆ ਜਿਹੜੀ ਭਾਰਤੀ ਸੈਨਿਕਾਂ ਦਾ ਰਾਹ ਦੇਖ ਰਹੀ ਹੈ। ਮੇਜਰ ਪਰਮਿੰਦਰ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਚਾਰਲੀ ਕੰਪਨੀ ਦੇ ਜਵਾਨ ਇੱਥੇ ਥੋੜੇ ਘੰਟਿਆਂ ਤੋਂ ਬਾਅਦ ਹੀ ਕਬਜ਼ਾ ਕਰ ਲੈਂਦੇ ਆ ਤੇ ਇੱਥੇ ਕਬਜ਼ਾ ਕਰਨ ਤੋਂ ਫੌਰਨ ਬਾਅਦ ਹੀ ਦੋਨੇ ਪਾਸਿਓਂ ਲੜਾਈ ਨੂੰ ਬੰਦ ਕਰਨ ਦਾ ਸੰਦੇਸ਼ ਮਿਲ ਜਾਂਦਾ। ਹੁਣ ਇੱਥੇ ਇਸ ਪੁਆਇੰਟ ਦੇ ਉੱਪਰ, ਪੁਆਇੰਟ 8777 ਦੇ ਉੱਪਰ ਪਾਕਿਸਤਾਨ ਦੇ ਵੱਲੋਂ ਜਿਹੜੀ ਬਟਾਲੀਅਨ ਲੜ ਰਹੀ ਸੀ ਉਹਦਾ ਨਾਮ ਸੀਗਾ 20 ਪੰਜਾਬ ਤੇ ਉਹਦੇ ਕਮਾਂਡਰ ਦਾ ਨਾਮ ਸੀਗਾ ਮੇਜਰ ਰਿਜ਼ਵੀ। ਦੋਨੇ ਪਾਸੇ ਦੇ ਸੈਨਿਕ, ਦੋਨੇ ਪਾਸਿਆਂ ਦੇ ਅਫਸਰ ਪੁਆਇੰਟ 8777 ਦੇ ਉੱਪਰ ਇਕੱਠੇ ਹੋਏ ਹੁੰਦੇ ਆ ਜਦੋਂ ਲੜਾਈ ਦੇ ਬੰਦ ਹੋਣ ਦਾ ਐਲਾਨ ਹੁੰਦਾ। ਤਾਂ ਹੁਣ ਦੋਨੇ ਪਾਸੇ ਦੀਆਂ ਫੌਜਾਂ ਆਪਣੇ ਆਪਣੇ ਸ਼ਹੀਦ ਹੋਏ ਸੈਨਿਕਾਂ ਨੂੰ ਚੱਕਣ ਦਾ ਕੰਮ ਸ਼ੁਰੂ ਕਰ ਦਿੰਦੀਆਂ ਨੇ ਤੇ ਇਸੇ ਦੌਰਾਨ ਹੀ 20 ਪੰਜਾਬ ਪਾਕਿਸਤਾਨੀ ਫੌਜ ਦੇ ਮੇਜਰ ਰਿਜ਼ਵੀ ਭਾਰਤ ਦੇ ਅਫਸਰਾਂ ਨੂੰ, ਮੇਜਰ ਪਰਮਿੰਦਰ ਸਿੰਘ ਨੂੰ ਆ ਕੇ ਇੱਕ ਭਾਰਤੀ ਸੈਨਿਕ ਦੀ ਬਹਾਦਰੀ ਦੀ ਇੱਕ ਕਹਾਣੀ ਸੁਣਾਉਂਦੇ ਆ ਤੇ ਉਹ ਨਾਮ ਹੈਗਾ ਸੀ ਕੰਪਨੀ ਦੇ ਲਾਂਸ ਨਾਇਕ ਲੱਖਾ ਸਿੰਘ ਦਾ। ਮੇਜਰ ਰਿਜ਼ਵੀ ਇੱਥੇ ਇਹ ਦੱਸਦੇ ਆ ਕਿ ਲਾਂਸ ਨਾਇਕ ਲੱਖਾ ਸਿੰਘ ਬਹੁਤ ਬਹਾਦਰੀ ਦੇ ਨਾਲ ਲੜਦਾ ਰਿਹਾ। ਜਦੋਂ ਉਹਦੀਆਂ ਗੋਲੀਆਂ ਖਤਮ ਹੋ ਗਈਆਂ ਤਾਂ ਉਹਨੇ ਆਪਣੀ ਸੰਗੀਨ ਚੱਕ ਕੇ ਪਾਕਿਸਤਾਨੀ ਸੈਨਿਕਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰਤਾ ਤੇ ਉਹ ਬਹੁਤ ਹੀ ਬਹਾਦਰੀ ਦੇ ਨਾਲ ਲੜ ਰਿਹਾ ਸੀ। ਜਦੋਂ ਉਹਦੀ ਸੰਗੀਨ ਵੀ ਲੜਦੇ ਲੜਦੇ ਟੁੱਟ ਜਾਂਦੀ ਆ ਤਾਂ ਆਪਣੇ ਸਿਰ ਦਾ ਹੈਲਮਟ ਲਾਉਂਦਾ ਤੇ ਹੈਲਮਟ ਹੀ ਦੂਸਰਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ। ਮੇਜਰ ਰਿਜ਼ਵੀ ਅੱਗੇ ਇਹ ਕਹਿੰਦੇ ਆ ਕਿ ਇਸ ਸੈਨਿਕ ਨੂੰ ਇੰਨੀ ਬਹਾਦਰੀ ਦੇ ਨਾਲ ਲੜਦਾ ਦੇਖ ਕੇ ਮੈਂ ਬਹੁਤ ਉੱਚੀ ਆਵਾਜ਼ ਦੇ ਵਿੱਚ ਆਪਣੇ ਸੈਨਿਕਾਂ ਨੂੰ ਇਹ ਕਿਹਾ, ਕਿਉਂਕਿ ਉਹਦੇ ਕੋਲ ਹੈਲਮਟ ਸੀ, ਉਹ ਸਾਨੂੰ ਕੋਈ ਨੁਕਸਾਨ ਪਹੁੰਚਾ ਨਹੀਂ ਸਕਦਾ ਸੀ। ਮੈਂ ਆਪਣੇ ਸੈਨਿਕਾਂ ਨੂੰ ਆਵਾਜ਼ ਲਗਾਈ ਕਿ ਇਹਨੂੰ ਮਾਰਨਾ ਨਹੀਂ ਹੈਗਾ, ਇਹਨੂੰ ਜਿੰਦਾ ਫੜ ਲਓ, ਕਿਉਂਕਿ ਇੱਕ ਬਹੁਤ ਹੀ ਬਹਾਦਰ ਸੈਨਿਕ ਆ। ਪਰ ਲੜਾਈ ਦੇ ਵਿੱਚ ਇੰਨੀਆਂ ਵਰਦੀਆਂ ਗੋਲੀਆਂ, ਗੋਲਿਆਂ ਦੇ ਇਸ ਰੌਲੇ ਦੇ ਵਿੱਚ ਮੇਜਰ ਰਿਜ਼ਵੀ ਦੀ ਆਵਾਜ਼, ਉਹਨਾਂ ਦਾ ਦਿੱਤਾ ਹੋਇਆ ਹੁਕਮ ਕਿਤੇ ਗੁੰਮ ਜਾਂਦਾ ਤੇ ਓਨੇ ਸੈਕਿੰਡਾਂ ਦੇ ਵਿੱਚ ਹੀ ਇਹ ਬਹਾਦਰ ਲਾਂਸ ਨਾਇਕ ਲੱਖਾ ਸਿੰਘ ਨੂੰ ਪਾਕਿਸਤਾਨ ਦੇ ਸੈਨਿਕ ਆਪਣੀਆਂ ਗੋਲੀਆਂ ਜਾਂ ਸੰਗੀਨਾਂ ਦੇ ਨਾਲ ਸ਼ਹੀਦ ਕਰ ਦਿੰਦੇ ਆ। ਤੇ ਮੇਜਰ ਰਿਜ਼ਵੀ ਇੱਕ ਸਪੈਸ਼ਲ, ਇੱਕ ਨਿੱਜੀ ਦਰਖਾਸਤ ਕਰਦੇ ਆ ਕਿ ਜਦੋਂ ਵੀ ਲੜਾਈ ਖਤਮ ਹੋਣ ਤੋਂ ਬਾਅਦ ਸੈਨਿਕਾਂ ਨੂੰ ਤਮਗੇ ਮਿਲਣ ਦਾ ਪ੍ਰੋਸੈਸ ਸ਼ੁਰੂ ਕੀਤਾ ਜਾਵੇ ਤਾਂ ਤੁਸੀਂ ਕਿਰਪਾ ਕਰਕੇ ਇਸ ਸ਼ਹੀਦ ਨੂੰ ਬਿਲਕੁਲ ਵੀ ਨਾ ਭੁੱਲਿਓ। ਲੱਖਾ ਸਿੰਘ ਇੱਕ ਡੋਗਰਾ ਸੈਨਿਕ ਸੀ। ਲੜਾਈ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਫਾਈਨਲੀ ਆਖਰੀ ਮੰਜ਼ਿਲ ਹਾਜੀ ਪੀਰ ਵੱਲ ਦੀ ਚੜ੍ਹਾਈ ਸ਼ੁਰੂ ਹੁੰਦੀ ਆ ਤੇ ਉੱਥੇ ਜਾਣ ਦੀ ਲੜਾਈ ਸ਼ੁਰੂ ਹੋ ਚੁੱਕੀ ਆ, ਬਿਗਲ ਵੱਜ ਚੁੱਕਿਆ। ਪਰ ਇੱਥੇ ਇੱਕ ਦਿਲਚਸਪ ਇਨਫੋਰਮੇਸ਼ਨ ਹੈਗੀ ਆ, ਜਿੱਥੇ ਪਹਿਲਾਂ ਇੱਕ ਪਲਾਨ ਦੇ ਅਕੋਰਡਿੰਗ ਜਿਹੜਾ ਅਖੀਰਲਾ ਲੈਗ ਹੋਊਗਾ, ਅਖੀਰਲਾ ਪੜਾਅ ਹੋਊਗਾ, ਅਖੀਰਲੀ ਮੁਹਿੰਮ ਹੋਊਗੀ, ਅਖੀਰ ਦੇ ਵਿੱਚ ਹਾਜੀ ਪੀਰ ਦੇ ਉੱਪਰ ਚੜ੍ਹਨਾ ਤੇ ਉਹਨੂੰ ਫਤਿਹ ਕਰਨਾ, ਉਹ ਇੱਕ ਬਹੁਤ ਵੱਡਾ ਹਮਲਾ ਹੋਊਗਾ ਜਿਹਨੂੰ ਬਹੁਤ ਸਾਰੇ ਸੀਨੀਅਰ ਅਫਸਰ ਜਿਹਦੀ ਅਗਵਾਈ ਕਰਨਗੇ। ਪਰ ਫਾਈਨਲੀ ਉੱਥੇ ਹੁੰਦਾ ਕੀ ਆ, ਸਿਰਫ ਇੱਕ ਹੀ ਕੰਪਨੀ, ਡੈਲਟਾ ਕੰਪਨੀ, ਇਸ ਚੀਜ਼ ਨੂੰ ਅੰਜਾਮ ਦਿੰਦੀ ਆ ਤੇ ਉਹਦੀ ਅਗਵਾਈ ਕੋਈ ਵੀ ਕਮਿਸ਼ਨਡ ਆਫੀਸਰ ਨਹੀਂ ਬਲਕਿ ਇੱਕ ਜੂਨੀਅਰ ਰੈਂਕ ਦੇ ਅਫਸਰ ਸੂਬੇਦਾਰ ਅਰਜਨ ਸਿੰਘ ਕਰਦੇ ਆ। ਸੂਬੇਦਾਰ ਅਰਜਨ ਸਿੰਘ ਭਾਵੇਂ ਕਿ ਇੱਕ ਕਮਿਸ਼ਨਡ ਅਫਸਰ ਨਹੀਂ ਹੈਗੇ, ਪਰ ਇੰਡੀਅਨ ਆਰਮੀ ਦੇ ਵਿੱਚ ਆਪਣੀ ਬਟਾਲੀਅਨ ਦੇ ਵਿੱਚ ਜਾਣੇ ਜਾਂਦੇ ਸੀ ਆਪਣੀ ਬਹਾਦਰੀ ਦੇ ਕਾਰਨ। ਤਕਰੀਬਨ 100 ਦੇ ਕਰੀਬ ਭਾਰਤ ਦੇ ਸੋਲਜਰ ਆਪਣੀ ਫਾਈਨਲ ਚੜ੍ਹਾਈ ਚੜ੍ਹਨਾ ਸ਼ੁਰੂ ਕਰਦੇ ਆ। ਜਦੋਂ ਇਹ ਸੈਨਿਕ ਉੱਪਰ ਨੂੰ ਹਾਜੀ ਪੀਰ ਵੱਲ ਨੂੰ ਆਪਣੀ ਚੜ੍ਹਾਈ ਚੜ੍ਹ ਰਹੇ ਆ, ਰਸਤੇ ਦੇ ਵਿੱਚ ਇੱਕ ਜਗ੍ਹਾ ਦੇ ਉੱਪਰ ਉਹਨਾਂ ਨੂੰ ਕਿਤੇ ਕੋਈ ਹਿਲਜੁਲ ਦਿਖਾਈ ਦਿੰਦੀ ਆ। ਜਦੋਂ ਬਿਲਕੁਲ ਕੋਲੇ ਪਹੁੰਚਦੇ ਆ ਤਾਂ ਸਾਹਮਣੇ ਵਾਲੀ ਸਾਈਡ ਦੇ ਉੱਪਰੋਂ 13 ਪਾਕਿਸਤਾਨੀ ਸੈਨਿਕ ਤੇ ਨਾਲ ਇੱਕ ਸੀਨੀਅਰ ਅਫਸਰ ਆਪਣੇ ਹੱਥ ਉੱਪਰ ਕਰਕੇ ਜਿੱਥੇ ਆ ਉਹ ਲੁਕੇ ਹੁੰਦੇ ਆ, ਆਪਣੀਆਂ ਉਹਨਾਂ ਥਾਵਾਂ ਦੇ ਵਿੱਚੋਂ ਬਾਹਰ ਆ ਜਾਂਦੇ ਆ। ਉਹਨਾਂ ਦੀ ਤਲਾਸ਼ੀ ਲੈਣ ਦੇ ਉੱਪਰ ਉਸ ਪਾਕਿਸਤਾਨੀ ਨੌਜਵਾਨ ਅਫਸਰ ਦੇ ਕੋਲੋਂ ਉਸ ਪੂਰੇ ਏਰੀਏ ਦਾ ਇੱਕ ਨਕਸ਼ਾ ਮਿਲਦਾ ਤੇ ਨਾਲ ਹੀ ਉਹਨੂੰ ਆਰਡਰ ਮਿਲਦੇ ਆ। ਉਹਨੂੰ ਇਹ ਆਰਡਰ ਦਿੱਤੇ ਗਏ ਸੀ ਕਿ ਇੱਕ ਪਾਰਾ ਦੇ ਉੱਪਰ ਨਿਗਾਹ ਰੱਖਣੀ ਆ ਤੇ ਮੌਕਾ ਮਿਲਦੇ ਹੀ ਉਹਨਾਂ ਦੇ ਉੱਪਰ ਅਟੈਕ ਕਰਨਾ। ਪਰ ਨਾਲ ਹੀ ਉਹਦੀ ਜੇਬ ਦੇ ਵਿੱਚੋਂ ਮਿਲਿਆ ਉਹਦੀ ਇੱਕ ਹੱਥ ਲਿਖ, ਉਹਦੇ ਵਿੱਚ ਉਹਨੇ ਪਾਕਿਸਤਾਨ ਦੀ ਆਰਮੀ ਦੇ ਸਭ ਤੋਂ ਵੱਡੇ ਜਨਰਲ ਨੂੰ ਆਪਣੇ ਵੱਲੋਂ ਇੱਕ ਚਿੱਠੀ ਲਿਖੀ ਹੋਈ ਸੀ। ਉਹਦੇ ਵਿੱਚ ਉਹਨੇ ਇਹ ਲਿਖਿਆ ਸੀ ਕਿ ਮੈਂ ਬਹੁਤ ਮਹੀਨਿਆਂ ਤੋਂ ਇਸ ਚੀਜ਼ ਦੀ ਬੇਨਤੀ ਕਰ ਰਿਹਾ ਕਿ ਪਿੱਛੇ ਮੇਰੇ ਪਿੰਡ ਦੇ ਵਿੱਚ ਮੇਰੇ ਜਿਹੜੇ ਪਿਤਾ ਜੀ ਨੇ ਉਹ ਬਹੁਤ ਹੀ ਬਿਮਾਰ ਨੇ, ਪਰ ਮੈਨੂੰ ਉਹਨਾਂ ਨੂੰ ਦੇਖਣ ਦੀ ਹਾਲੇ ਤੱਕ ਵੀ ਇਜਾਜ਼ਤ ਨਹੀਂ ਮਿਲੀ, ਛੁੱਟੀ ਨਹੀਂ ਮਿਲੀ, ਤਾਂ ਇਸ ਕਰਕੇ ਮੈਂ ਆਪਣੀ ਨੌਕਰੀ ਤੋਂ ਅਸਤੀਫਾ ਦੇਣਾ ਚਾਹੁੰਦਾ। ਇਹਨਾਂ ਸਾਰੇ ਦੇ ਸਾਰੇ ਪਾਕਿਸਤਾਨੀ ਸੈਨਿਕਾਂ ਨੂੰ ਬੰਧਕ ਬਣਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਸਾਰਾ ਦਾ ਸਾਰਾ ਭਾਰ ਇਹਨਾਂ ਦੇ ਉੱਪਰ ਲੱਦਿਆ ਜਾਂਦਾ ਤੇ ਵਾਪਸ ਚੜ੍ਹਾਈ ਉੱਪਰ ਨੂੰ ਸ਼ੁਰੂ ਕੀਤੀ ਜਾਂਦੀ ਹੈ। ਹਾਲੇ ਵੀ ਹਾਜੀ ਪੀਰ ਇਹਨਾਂ ਦੀ ਮੰਜ਼ਿਲ ਇਹਨਾਂ ਤੋਂ 10 ਕਿਲੋਮੀਟਰ ਦੀ ਦੂਰੀ ਦੇ ਉੱਪਰ, ਸਵੇਰ ਦੇ 4:30 ਵਜੇ ਦਾ ਟਾਈਮ ਹੋ ਚੁੱਕਿਆ। ਪਰ ਜ਼ਿੰਦਗੀ ਦੇ ਵਿੱਚ ਕਈ ਵਾਰੀ ਬਹੁਤ ਅਜੀਬ ਚੀਜ਼ਾਂ ਹੁੰਦੀਆਂ ਨੇ, ਜਿੱਥੇ ਇੱਕ ਬਿਲਕੁਲ ਛੋਟੀ ਜਿਹੀ ਪੋਸਟ ਗਿੱਟੀਆਂ ਦੇ ਉੱਪਰ ਸਭ ਤੋਂ ਜ਼ਿਆਦਾ ਗਹਿਗੱਚ ਲੜਾਈ ਹੁੰਦੀ ਆ, ਉੱਥੇ ਜਿਹੜੀ ਸਭ ਤੋਂ ਮੇਨ ਲੜਾਈ ਹੋਣ ਦਾ ਖਦਸ਼ਾ ਸੀਗਾ ਹਾਜੀ ਪੀਰ ਦੀ ਲੜਾਈ, ਉੱਥੇ ਫਾਈਨਲੀ ਜਦੋਂ ਇਹ 100 ਦੇ 100 ਸੈਨਿਕ ਪਹੁੰਚਦੇ ਨੇ ਸਵੇਰ ਦੇ ਤਕਰੀਬਨ 10 ਵਜੇ, ਜਿਹੜਾ ਇਹਨਾਂ ਨੂੰ ਲੱਗ ਰਿਹਾ ਕਿ ਇੱਥੇ ਬਹੁਤ ਹੀ ਇੱਕ ਭਾਰੀ ਲੜਾਈ ਹੋ ਸਕਦੀ ਆ। ਤਾਂ ਉੱਥੇ ਜਦੋਂ ਤੱਕ ਇਹ ਪਹੁੰਚੇ ਤਾਂ ਪਾਕਿਸਤਾਨ ਦੇ ਸੈਨਿਕ ਪਹਿਲਾਂ ਹੀ ਉਹ ਪੂਰੀ ਦੀ ਪੂਰੀ ਜਗ੍ਹਾ ਨੂੰ, ਪੂਰੇ ਏਰੀਆ ਨੂੰ ਛੱਡ ਕੇ ਉੱਥੋਂ ਜਾ ਚੁੱਕੇ ਸੀ। ਅਗਲੇ ਅੱਧੇ ਘੰਟੇ ਦੇ ਵਿੱਚ ਵਿੱਚ ਆਲ ਇੰਡੀਆ ਰੇਡੀਓ ਸਟੇਸ਼ਨ ਤੋਂ ਹਾਜੀ ਪੀਰ ਨੂੰ ਫਤਿਹ ਕਰਨ ਦੀ ਖਬਰ ਪੂਰੇ ਦੇਸ਼ ਵਾਸੀਆਂ ਨੂੰ ਦੇ ਦਿੱਤੀ ਜਾਂਦੀ ਹੈ। ਤਾਂ ਇਹ ਸੀਗੀ ਜੀ ਕਹਾਣੀ ਭਾਰਤ ਦੇ ਬਹਾਦਰ ਸੈਨਿਕਾਂ ਦੀ, ਯੋਧਿਆਂ ਦੀ, ਅਲੱਗ-ਅਲੱਗ ਬਟਾਲੀਅਨਾਂ ਦੀ, ਕੰਪਨੀਆਂ ਦੀ, ਅਲੱਗ-ਅਲੱਗ ਅਫਸਰਾਂ ਦੀ, ਅਲੱਗ-ਅਲੱਗ ਸੈਨਿਕਾਂ ਦੀ, ਪਰ ਜਿਹੜੇ ਕਿ ਅਸਲ ਦੇ ਵਿੱਚ ਕਿਸੇ ਨਾ ਕਿਸੇ ਘਰੋਂ, ਕਿਸੇ ਨਾ ਕਿਸੇ ਪਿੰਡ ਤੋਂ, ਕਿਸੇ ਨਾ ਕਿਸੇ ਸ਼ਹਿਰ ਚੋਂ ਆਏ ਤੇ ਉੱਥੇ ਆ ਕੇ ਲੜੇ ਤੇ ਬਹੁਤ ਸਾਰੇ ਵਾਪਸ ਕਦੇ ਵੀ ਘਰੇ ਵਾਪਸ ਨਹੀਂ ਜਾ ਸਕੇ ਤੇ ਉੱਥੇ ਹੀ ਸ਼ਹੀਦ ਹੋ ਗਏ। ਜੇ ਤੁਹਾਨੂੰ ਮੇਰੀ ਇਹ ਕਹਾਣੀ, ਮੇਰਾ ਇਹ ਕੰਮ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਕਮੈਂਟਸ ਦੇ ਨਾਲ ਹੀ ਹੱਲਾਸ਼ੇਰੀ ਮਿਲਦੀ ਹੈ, ਤੇ ਕੁਝ ਦੋ ਸ਼ਬਦ ਇਹਨਾਂ ਬਹਾਦਰ ਨੌਜਵਾਨਾਂ ਦੇ ਲਈ, ਸੈਨਿਕਾਂ ਦੇ ਲਈ ਵੀ ਲਿਖ ਦਿਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਕਹਾਣੀ ਦੇ ਵਿੱਚ, ਕਿਸੇ ਹੋਰ ਵੀਡੀਓ ਦੇ ਵਿੱਚ।